ਹਾਂਜੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਬੋਲੇ ਸੋਨਰ ਭਾਗਵਾਨ ਵਾਲਮੀਕ ਮਹਾਰਾਜ ਕੀ ਜੈ ਸਭੂ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਪਾਵਨ ਵਾਲਮੀਕ ਤੀਰਸ ਦੇ ਉੱਤੇ ਨਿਸਾਨ ਸਾਹਿਬ ਨੂੰ ਲੈ ਕੇ ਜਾਂ ਝੰਡੇ ਦੇ ਮਸਲੇ ਨੂੰ ਲੈ ਕੇ ਜੋ ਗੱਲ ਚੱਲ ਰਹੀ ਸੀ ਉਹ ਕੱਲ ਸਾਡੀ ਸੰਤ ਸਮਾਜ ਦੀ ਤੇ ਔਰ ਪ੍ਰਸ਼ਾਸਨ ਦੀ ਤੁਨਾ ਸਾਹਿਬ ٹرسٹ ਦੀ ਜਿਹੜੀ ਉਹ ਮੀਟਿੰਗ ਹੋ ਚੁੱਕੀ ਆ ਇਦੇ ਵਿੱਚ ਨਰਨਾ ਲੈ ਗਿਆ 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 27 ਅਕਤੂਬਰ ਨੂੰ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਸਥਾ ਦਾ ਸੰਮੇਲਨ ਕਰਕੇ ਤੇ ਜਿਹੜਾ ਇਹ ਝੰਡਾ ਚੜਾਇਆ ਜਾਏਗਾ ਉਹਦੇ ਵਿੱਚ ਜਿਹੜੀ ਉਹ ਸਰਕਾਰ ਵੀ ਸਹਿਮਤ ਆ ਉਹਨਾਂ ਨੇ ਸਾਨੂੰ ਜਿਹੜੀ ਉਹ ਚਿੱਠੀ ਉਹ ਯਾਰੀ ਕਰ ਦਿੱਤੀ ਉਸ ਦਿਨ ਦੀ ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਜੋ ਧਰਨੇ ਦੀ ਕਾਲ ਦਿੱਤੀ ਸੀ ਉਹ ਅਸੀਂ ਵਾਪਸ ਲੈਨੇ ਆ ਉਹਦੇ ਨਾਲ ਨਾਲ ਜੋ ਆਪਣਾ ਭਾਵਨ ਵਾਲਮੀਕ ਤੀਰਥ ਦੇ ਉੱਤੇ ਵੱਲੋਂ ਜੜੀ ਉਹ ਤੀਰਥ ਦੇ ਤੇ ਜੋ ਚਲਦੀ ਆ ਸੋਭਾ ਯਾਤਰਾ ਉਹ 4 ਤਰੀਕ ਅਕਤੂਬਰ ਨੂੰ ਨਿਕਲਨੀ ਆ ਸਾਰੇ ਸੰਗਤ ਨੂੰ ਅਪੀਲ ਕਰਦੇ ਆ ਕਿ ਉਹਦੇ ਵਿੱਚ ਵੱਧ ਚੜ ਕੇ ਆਉਣਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਇਹ ਨਛਾਇਆ ਰਹੀ ਉਹ ਯਾਤਰਾ ਵਿੱਚ ਕੱਲ ਇੱਕ ਵਿਸ਼ਾਲ ਮੀਟਿੰਗ ਹੋਈ ਜਿੱਦੇ ਸਾਰਾ ਹੀ ਸੰਸਮਾਜ ਕੋਈ ਸੰਸਥਾ ਨਹੀਂ ਪ੍ਰਸ਼ਾਸਨ ਦਾ ਆਪਸੀ ਫੈਸਲਾ ਹੋਇਆ ਫੈਂਸਲੇ ਹੋਇਆ ਕਿ ਲਾਲ ਨਿਸ਼ਾਨ ਦਾ ਝੰਡਾ 108 ਫੁੱਟ ਦੋ ਝੰਡੇ ਲੱਗੇ ਕਿ ਲਾਬੇ ਦੇ ਖੁਸ਼ਦਾ 10x8 ਦਾ ਫਾਊਂਡੇਸ਼ਨ ਹੋਏਗਾ 4 ਫੁੱਟ ਉੱਚਾ ਹੋਏਗਾ ਉੱਦ 108 ਫੁੱਟ ਦਾ ਨਿਸ਼ਾਨ ਸਭ ਲੱਗੇਗਾ ਉਹਦੇ ਵਿੱਚ ਸੰਸਮਾਜ ਨੇ ਇਹ ਲੜਾਈ ਲੜੀ ਹੈ ਸਾਰੀ ਨੂਰ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਸੰਸਮਾਜ ਦੀ ਦੇਖਰੇਖ ਦੇ ਵਿੱਚ ਇਹ ਮੰਦਿਰ ਬਣਿਆ ਸੰਤ ਸਮਾਜ ਹੀ ਨਿਸ਼ਾਨ ਸਭ ਲਵੇਗਾ ਸੰਤ ਸਮਾਜ ਹੀ ਜਿੰਨੇ ਵੀ ਪੈਸੇ 5 ਲੱਖ ਰੁਪਏ ਦਾ ਪ੍ਰੋਜੈਕਟ ਹੈ ਸੰਤ ਸਮਾਜ ਲਾਵੇਗਾ ਕਿਸੇ ਸੰਸਥਾ ਕੋ 100 ਰੁਪਏ ਨਹੀਂ ਲਿਆ ਜਾਏਗਾ ਕਾਰਨ ਜਿੰਨੇ ਵੀ ਕੇਸ ਸੰਸਥਾ ਨੇ ਲੜਿਆ ਕਿਸੇ ਸੰਸਥਾ ਨੇ ਇੱਥੇ ਕੋਈ ਸੰਸਥਾ ਨੇ ਕੋਈ ਪੈਸਾ ਨਹੀਂ ਦਿੱਤਾ ਨਾ ਜੀ ਕੀ ਦੇ ਪੈਸੇ ਲੋਣੇ ਆ ਕਿਉਂਕਿ ਗਰਦਾਰਾਂ ਦੇ ਤੇ ਝੂਠਿਆਂ ਦੇ ਵਿੱਚ ਕੋਈ ਇਥਾ ਨਹੀਂ ਪਾਇਆ ਜਾਵੇਗਾ ਸਮਾਜ ਆਪਣੇ ਮਾਨਦਰੀ ਦੇ ਤੇ ਆਪਣੇ ਕੋਲ ਪਹਿਲਾਗੇ ਭਗਵਾਨ ਬਾਲਮੀਕ ਮਾਰਦਾ ਲਬ ਕੁਝ ਨਿਸ਼ਾਨ ਸਾਹਿਬ ਲਾਟ ਢੰਡੇ ala ਤੀਰਗ ਮਹਾਰਾਜ ਤੁਲਦਾ ਹੀ ਰਹੇਗਾ ਤੁਲਦਾ ਹੈ ਤੁਲਦਾ ਰਹੇਗਾ ਧੰਨਵਾਦ ਜੈ ਬਾਲਮੀਕੀ ਹਰ ਹਰ ਬਾਲਮੀਕੀ ਅਸੀਂ 12 ਤਰੀਕ ਤੇ ਜਿਹੜੀ ਕਾਲ ਦਿੱਤੀ ਸੀ ਵੀ 30 ਤਰੀਕ ਨੂੰ ਨਿਸ਼ਾਨ ਸਾਹਿਬ ਨਾ ਲੱਗੇਗਾ ਤੇ ਖੰਡਾਰੀ ਪੁਲ ਜਾਮ ਕਰਾਂਗੇ ਕੱਲ ਸਾਡੀ ਮਾਨਯੋਗ ਸਾਡੇ ਗੱਦੀ ਨਿਸ਼ੀਨ ਮਲਕੀਤਨਾਥ ਜੀ ਗੱਦੀ ਨਿਸ਼ੀਨ ਸਾਡੇ ਗੁਰਧਾਰੀਨਾਥ ਜੀ ਸੇਵਕਨਾਥ ਜੀ ਤੇ ਹੋਰ ਵੀ ਸਾਰੇ ਸੰਤ ਸਾਡੇ ਜਿੰਨੇ ਵੀ ਸੰਤ ਸੀ ਕੱਲ ਸੰਤਾਂ ਦੀ ਮੀਟਿੰਗ ਹੋਈ ਔਰ ਇਹ ਵਿੱਚ ਪ੍ਰਸ਼ਾਸਨ ਵੀ ਸੀ ਜਿਹਦੇ ਵਿੱਚ ਐਸਪੀ ਹਰਪਾਲ ਔਰ ਚਾਰ ਡੀਐਸਪੀ ਇੱਕ ਐਸਡੀਐਮ ਬਲਵਜੀ ਜਿਨ੍ਹਾਂ ਦੇ ਨਾਲ ਗੱਲ ਹੋਈ ਹੈ ਸਾਡੇ ਸੰਤ ਸਮਾਜ ਨੇ ਜੋ ਫੈਸਲਾ ਲਿੱਤਾ ਅਸੀਂ ਉਹਨਾਂ ਨਾਲ ਸਹਿਮਤ ਆ ਸੰਤ ਸਮਾਜ 27 ਅਕਤੂਬਰ ਦਾ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ 1 ਮਹੀਨੇ ਦਾ ਸਾਨੂੰ ਟਾਈਮ ਦੇ ਦਿਓ ਨਾਲ ਪ੍ਰਗਟ ਦੇ ਨਿਕਲ ਜੇਗਾ ਤੇ ਅਸੀਂ 17 ਇਹ 7 ਤਰੀਕ ਤੇ ਸਾਡਾ ਪ੍ਰਗਟ ਦੇਣਾ ਤੇ 27 ਤਰੀਕ ਤੇ ਤੁਹਾਡਾ ਜੋ ਸੰਤ ਸਮਾਜ ਦਾ ਫੈਸਲਾ ਆਏਗਾ ਉਹ ਉਥੇ ਲਾਗੂ ਹੋਏਗਾ ਇਸ ਮੀਟਿੰਗ ਦੇ ਵਿੱਚ ਸੰਤ ਸਮਾਜ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਜਥੇਬੰਦੀ ਕੋਈ ਨਹੀਂ ਵੀ ਚੋਰੇ ਜੇ ਇੰਟਰਫੇਰ ਹੋਏਗੀ ਜਸਪਾਤ ਸੰਤ ਸਮਾਜ ਦਾ ਜੋ ਸੰਤ ਸਮਾਜ ਦਾ ਫੈਸਲਾ ਪੂਰੇ ਬਸਵਾਦੇ ਦੇ ਵਿੱਚ ਅਸੀਂ ਆਪਣੀ ਕਾਲ ਜਿਹੜੀ ਆ ਨਾ 30 ਤਰੀਕ ਵਾਲੀ ਸਫਾਈ ਸੇਵਕਾਂ ਨੂੰ ਮੈਂ ਹੱਥ ਜੁੜ ਕੇ ਬੇਨਤੀ ਕਰਨਾ ਸਾਡੀ ਜਿਹੜੀ ਆ ਇਹ ਧਰਨੇ ਦੀ ਕਾਲ ਇਹ ਗਾਂ ਪਾਈ ਗਈ ਆ ਇਹ ਅਸੀਂ ਹੁਣ 10 ਤੋਂ ਬਾਅਦ ਦੇਖਾਂਗੇ 10 ਅਕਤੂਬਰ ਤੋਂ ਬਾਅਦ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਸਫਾਈ ਸੇਵਕਾਂ ਨੂੰ ਬਾਹਰੋਂ ਅੰਦਰੋਂ ਆਉਣ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਕਰਨੇ ਦੀ ਕਾਲ ਨੂੰ ਸਵੀਕਾਰ ਕਰਨਾ ਅਸੀਂ ਉਹਨਾਂ ਵਾਪਸ ਲੈ ਲਈ